ਨਾਭਿਓਂ ਇੱਕ ਉਪਰਾਲਾ ਜਿਹੜਾ ਕੀਤਾ ਗਿਆ, ਇੱਕ ਟਰੱਕ ਤੇ ਤਿੰਨ ਗੱਡੀਆਂ ਹੜ੍ਹ ਪੀੜਤਾਂ ਲਈ ਜਾ ਰਹੀਆਂ ਨੇ। ਹਜ਼ਾਰ ਦੇ ਨੇੜੇ ਪੈਕੇਜ ਹੈ, ਬਾਕੀ ਖੁੱਲ੍ਹਾ ਅਣਗਿਣਤ ਬਹੁਤ ਜ਼ਿਆਦਾ ਸਮਾਨ ਹੈ ਹਰ ਤਰ੍ਹਾਂ ਦਾ।
ਬਸ ਇਹ 'ਚ ਅਸੀਂ ਬਹੁਤਾ ਕੁਛ ਕਹਿ ਨਹੀਂ ਸਕਦੇ, ਕਿਉਂ ਸਤਿਗੁਰ ਆਪ ਹੀ ਕਿਰਪਾ ਆਪੇ ਕਰਦਾ, ਆਪੇ ਕਰੂਗਾ।
ਸਾਡੇ ਪਰਿਵਾਰ ਵੱਲੋਂ ਅੱਜ ਇੱਕ ਅਸੀਂ ਉਹਨਾਂ ਨੂੰ ਰਾਸ਼ਨ ਭੇਜ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਇਹ ਰਾਸ਼ਨ ਉਹਨਾਂ ਤੱਕ ਪਹੁੰਚੂਗੀ ਅਤੇ ਹੋਰ ਵੀ ਅੱਗੇ ਤੋਂ ਕਿਸੇ ਨੂੰ ਕੋਈ ਸਮੱਗਰੀ ਜਾਂ ਕਿਸੇ ਹੋਰ ਚੀਜ਼ ਲੋੜ ਹੈ ਤਾਂ ਸਾਡੀ ਕੰਪਨੀ ਹਮੇਸ਼ਾ ਕਿਸਾਨਾਂ ਅਤੇ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ, ਉਹਨਾਂ ਨਾਲ ਖੜ੍ਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰੂ ਸਾਹਿਬ ਦੀ ਅਪਾਰ ਕਿਰਪਾ, ਸੰਗਤ ਦੇ ਅਥਾਹ ਸਹਿਯੋਗ ਦੇ ਨਾਲ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਰਜਿਸਟਰਡ nabha ਵੱਲੋਂ ਅੱਜ ਤੋਂ ਚਾਰ ਦਿਨ ਪਹਿਲਾਂ ਇੱਕ ਪੋਸਟ ਪਾਈ ਗਈ ਸੀ ਕਿ ਜੋ ਹੜ੍ਹ ਪੀੜਤ ਨੇ ਪੰਜਾਬ ਦੇ ਅੰਦਰ ਜੋ ਵੱਡੀ ਕਰੋਪੀ ਆਈ ਹੈ, ਉਹਨਾਂ ਦੀ ਮਦਦ ਹੈ ਜਿਹੜੀ ਕੁਝ ਤੁੱਛ ਜਿਹਾ ਉਪਰਾਲਾ ਜਿਹੜਾ ਕੀਤਾ ਜਾਵੇ। ਤਾਂ ਸੰਗਤ ਨੇ ਬਹੁਤ ਵੱਡਾ, ਇਲਾਕੇ ਦੀ ਸੰਗਤ ਨੇ ਸਹਿਯੋਗ ਦਿੱਤਾ ਹੈ। ਤੁਸੀਂ ਦੇਖ ਰਹੇ ਹੋ ਇੱਕ ਵੱਡਾ ਟਰੱਕ, ਤਿੰਨ ਛੋਟੀਆਂ ਗੱਡੀਆਂ ਰਾਸ਼ਨ ਦੀਆਂ ਭਰ ਚੁੱਕੀਆਂ ਨੇ, ਜਿਨ੍ਹਾਂ ਵਿੱਚ ਓਡੋਮੋਸ, ਮੋਮਬੱਤੀਆਂ, ਮਾਚਿਸ, ਤਰਪਾਲਾਂ ਔਰ ਜਿੰਨਾ ਵੀ ਰਸੋਈ ਦਾ ਲੋੜੀਂਦਾ ਸਮਾਨ ਹੈ ਸਾਰਾ, ਚਾਹੇ ਚੀਨੀ ਹੈ, ਪੱਤੀ ਹੈ, ਆਟਾ, ਚਾਵਲ ਹੈ, ਤੇਲ ਹੈ, ਹਲਦੀ ਹੈ, ਮਿਰਚ ਹੈ, ਮਸਾਲੇ ਨੇ, ਘਿਓ ਹੈ, ਜਿੰਨਾ ਵੀ ਲੋੜੀਂਦਾ ਸਮਾਨ ਹੈ, ਲੇਡੀਜ਼ ਦਾ ਸਮਾਨ ਤੱਕ ਹੈ ਜਿਹੜਾ ਆਇਆ। ਔਰ ਬਹੁਤ ਮੈਂ ਜਿੱਥੇ ਸੰਗਤਾਂ ਦਾ ਧੰਨਵਾਦ ਕਰਦਾ, ਉੱਥੇ ਗੁਰੂ ਸਾਹਿਬ ਦਾ ਵੀ ਧੰਨਵਾਦ ਆ, ਉਹਨਾਂ ਨੇ ਸਿਰ 'ਤੇ ਹੱਥ ਰੱਖਿਆ। ਔਰ ਗੁਰੂ ਸਾਹਿਬ ਦਾ ਧੰਨਵਾਦ ਇਸ ਵਾਸਤੇ ਹੈ ਕਿਉਂਕਿ ਜਿੰਨੇ ਵੀ ਸਿੰਘ, ਜਿੰਨੇ ਵੀ ਪਰਿਵਾਰ ਪਿੰਡਾਂ ਦੇ ਇਸ ਹੜ੍ਹ ਪੀੜਤ ਹੋਏ ਨੇ, ਜਿਨ੍ਹਾਂ ਦੇ ਘਰ ਤੱਕ ਢਹਿ ਗਏ, ਉਹ ਚੜ੍ਹਦੀ ਕਲਾ 'ਚ ਨੇ। ਔਰ ਵਿਸ਼ੇਸ਼ ਤੌਰ 'ਤੇ ਜਿਹੜਾ ਵੀ ਬੰਦਾ ਕੋਈ ਮਦਦ ਕਰਨ ਲਈ ਜਾ ਰਿਹਾ, ਉਸ ਨੂੰ ਹਮੇਸ਼ਾ ਚਾਹ ਪੁੱਛ ਰਹੇ ਨੇ ਤੇ ਕਹਿੰਦੇ ਨੇ ਅਸੀਂ ਚੜ੍ਹਦੀ ਕਲਾ 'ਚ ਹਾਂ, ਕਿਉਂਕਿ ਜੋ ਕੁਛ ਵਾਪਰਿਆ ਗੁਰੂ ਦੇ ਭਾਣੇ 'ਚ ਹੈ। ਨਾਭਿਓਂ ਇੱਕ ਉਪਰਾਲਾ ਜਿਹੜਾ ਕੀਤਾ ਗਿਆ, ਇੱਕ ਟਰੱਕ ਤੇ ਤਿੰਨ ਗੱਡੀਆਂ ਹੜ੍ਹ ਪੀੜਤਾਂ ਲਈ ਜਾ ਰਹੀਆਂ ਨੇ। ਹਜ਼ਾਰ ਦੇ ਨੇੜੇ ਪੈਕੇਜ ਹੈ, ਬਾਕੀ ਖੁੱਲ੍ਹਾ ਅਣਗਿਣਤ ਬਹੁਤ ਜ਼ਿਆਦਾ ਸਮਾਨ ਹੈ ਹਰ ਤਰ੍ਹਾਂ ਦਾ। ਤੁਸੀਂ ਗੱਡੀਆਂ 'ਚ ਦੇਖ ਰਹੇ ਹੋ, ਬਹੁਤ ਜ਼ਿਆਦਾ ਸਮਾਨ ਹੈ ਜਿਹੜਾ ਲੱਦਿਆ ਜਾ ਚੁੱਕਾ ਹੈ। ਬੇਸ਼ੁਮਾਰ ਰਸ ਹੈ, ਓਡੋਮੋਸ ਹੈ, ਮੋਮਬੱਤੀਆਂ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ, ਤਰਪਾਲਾਂ ਨੇ, ਹੋਰ ਲੋੜੀਂਦਾ ਸਮਾਨ ਹੈ। ਸੋ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਵੱਲੋਂ ਇਹ ਸੇਵਾ ਜਿਹੜੀ ਨਿਭਾਈ ਵੀ ਹੈ ਗੁਰੂ ਸਾਹਿਬ ਦੀ ਅਪਾਰ ਕਿਰਪਾ ਦਾ ਸਦਕਾ। ਜਿਵੇਂ ਆਪ ਜੀ ਨੂੰ ਪਤਾ ਹੀ ਹੈ, ਪਿਛਲੇ ਦਸ ਬਾਰਾਂ ਸਾਲਾਂ ਤੋਂ ਪੀਜੀ ਹਸਪਤਾਲ ਚੰਡੀਗੜ੍ਹ ਤੇ ਹੋਰ Nabha, Patiala, Sangrur cancer hospital, new Chandigarh O P D, ਸਾਰੇ ਕਿਤੇ ਬੱਤੀ ਵਾਲੀ ਪੀਜੀਆਈ ਲੰਗਰ ਹੈ ਜਿਹੜਾ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਮਹੀਨਾਵਾਰੀ ਜਾਂਦਾ। ਸੋ ਸੰਗਤਾਂ ਦਾ ਜਿੱਥੇ ਕੋਟਾਨ ਕੋਟ ਧੰਨਵਾਦ ਹੈ, ਉੱਥੇ ਮੈਂ ਇਹ ਵੀ ਆਪ ਜੀ ਦੀ ਜਾਣਕਾਰੀ ਲਈ ਦੱਸ ਦਿਆਂ ਕਿ ਸਾਨੂੰ ਬਹੁਤ ਫੋਨ ਉੱਥੋਂ ਆ ਰਹੇ ਨੇ। ਅਸੀਂ ਐਡਮਿਨਿਸਟ੍ਰੇਸ਼ਨ ਨਾਲ ਵੀ ਰਾਬਤਾ ਰੱਖਿਆ ਔਰ ਸਾਨੂੰ ਦੱਸਿਆ ਉਹਨਾਂ ਨੇ ਵੀ ਕਿਹੜੇ ਪਿੰਡਾਂ 'ਚ ਕਿਹੜੀ ਜਗ੍ਹਾ 'ਤੇ ਅੰਦਰ ਜਾ ਕੇ ਰਾਸ਼ਨ ਹੈ ਜਿਹੜਾ ਦੇ ਕੇ ਆਉਣਾ। ਆਪ ਜੀ ਵੱਲੋਂ ਦਿੱਤਾ ਕਿਣਕਾ ਕਿਣਕਾ ਕੋਸ਼ਿਸ਼ ਹੋਊਗੀ ਕਿ ਲੋੜਵੰਦਾਂ ਦੇ ਘਰਾਂ 'ਚ ਉਹਨਾਂ ਦੇ ਹੱਥਾਂ ਤੱਕ ਪਹੁੰਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀਆਂ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਵੱਲੋਂ ਹਰ ਵਕਤ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੀ ਤਾਣ, ਨਿਓਟਿਆਂ ਦੀ ਓਟ। ਸਤਿਗੁਰ ਆਪ ਕਿਰਪਾ ਕਰਾ ਕੇ ਇਹ ਹਰ ਵਕਤ ਗਰੀਬਾਂ ਦੇ ਜਿੱਥੇ ਲੋੜਵੰਦ ਨੇ ਉਹਨਾਂ ਦੀ ਸਹਾਇਤਾ ਕਰਾਉਂਦਾ, ਆਪੇ ਸਤਿਗੁਰ ਆਪ ਕਰਾਉਂਦਾ, ਆਪੇ ਭੇਜਣ ਵਾਲਾ, ਆਪੇ ਭਿਜਵਾਉਣ ਵਾਲਾ ਜੀ। ਇਹ 'ਚ ਕੋਈ ਕੁਛ ਨਹੀਂ ਕਰ ਸਕਦਾ। ਇਹ ਤਾਂ ਸਾਡੇ ਵਰਗੇ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਇੱਕ ਸੇਵਾ ਲੈ ਕੇ ਮਾਣ ਬਖਸ਼ਦਾ। ਬਸ ਇਹ 'ਚ ਅਸੀਂ ਬਹੁਤਾ ਕੁਛ ਕਹਿ ਨਹੀਂ ਸਕਦੇ, ਕਿਉਂ ਸਤਿਗੁਰ ਆਪ ਦੀ ਕਿਰਪਾ ਆਪੇ ਕਰਦਾ, ਆਪੇ ਕਰਾਉਂਦਾ।
ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਸਥਿਤੀ ਹੈ, ਉਹ ਬਹੁਤ ਜ਼ਿਆਦਾ ਚਿੰਤਾਜਨਕ ਹੈ ਅਤੇ ਸਾਡੇ ਪੰਜਾਬ ਦੇ ਜਿਵੇਂ ਕਿਸਾਨ ਭਰਾ ਜਾਂ ਜਿੰਨੇ ਵੀ ਉੱਥੇ ਪਰਿਵਾਰ ਇਹ ਮਾਰ ਝੱਲ ਰਹੇ ਨੇ, ਸਾਡੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸਾਡੇ ਪਰਿਵਾਰ ਵੱਲੋਂ ਅੱਜ ਇੱਕ ਅਸੀਂ ਉਹਨਾਂ ਨੂੰ ਰਾਸ਼ਨ ਭੇਜ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਇਹ ਰਾਸ਼ਨ ਉਹਨਾਂ ਤੱਕ ਪਹੁੰਚੂਗੀ ਅਤੇ ਹੋਰ ਵੀ ਅੱਗੇ ਤੋਂ ਕਿਸੇ ਨੂੰ ਕੋਈ ਸਮੱਗਰੀ ਜਾਂ ਕਿਸੇ ਹੋਰ ਦੀ ਚੀਜ਼ ਲੋੜ ਹੈ ਤਾਂ ਸਾਡੀ ਕੰਪਨੀ ਹਮੇਸ਼ਾ ਕਿਸਾਨਾਂ ਅਤੇ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ, ਉਹਨਾਂ ਨਾਲ ਖੜ੍ਹੀ ਹੈ।